ਕੀ ਤੁਸੀਂ ਜਾਣਦੇ ਹੋ ਕਿ ਇਤਿਹਾਸ ਵਿੱਚ ਇੱਕ ਐਸੇ ਗੁਰੂ ਦਾ ਜਨਮ ਹੋਇਆ, ਜਿਸ ਦੇ ਜਨਮ ਦੇ ਸਮੇਂ ਰੋਸ਼ਨੀ ਆਕਾਸ਼ ਤੋਂ ਧਰਤੀ ਉੱਤੇ ਆਈ? ਜਦੋਂ ਉਹਨਾਂ ਦਾ ਜਨਮ ਹੋਇਆ ਤਾਂ ਉਹ ਆਮ ਬੱਚਿਆਂ ਦੀ ਤਰ੍ਹਾਂ ਰੋਏ ਨਹੀਂ, ਸਗੋਂ ਉਸ ਸਮੇਂ ਉਹ ਹੱਸ ਰਹੇ ਸਨ। ਜਦੋਂ ਉਹਨਾਂ ਦਾ ਜਨਮ ਹੋਇਆ ਤਾਂ ਪਿੰਡ ਦੇ ਪੰਡਤ ਵੀ ਹੱਕੇ-ਬੱਕੇ ਰਹਿ ਗਏ। ਉਹਨਾਂ ਦਾ ਜਨਮ ਕੋਈ ਆਮ ਬੱਚੇ ਦਾ ਜਨਮ ਨਹੀਂ ਸੀ। ਉਹ ਸਨ ਨਿਰੰਕਾਰ ਗੁਰੂ ਧੰਨ ਧੰਨ Guru Nanak Dev Ji. ਦੰਤ ਕਥਾ ਦੇ ਅਨੁਸਾਰ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਦੀ ਰਾਤ ਨੂੰ ਰਾਤ ਦੇ ਇੱਕ ਵਜੇ ਦੇ ਕਰੀਬ ਤਲਵੰਡੀ ਰਾਏ ਭੋਏ ਪਾਕਿਸਤਾਨ, ਜਿਸ ਨੂੰ ਅਸੀਂ Nankana Sahib ਵੀ ਕਹਿੰਦੇ ਹਾਂ, ਉੱਥੇ Guru Nanak Dev Ji ਦਾ ਜਨਮ ਹੋਇਆ। ਉਸ ਸਮੇਂ ਆਸਮਾਨ ਚਮਕ ਰਿਹਾ ਸੀ। ਚੰਦਰਮਾ ਦੀ ਰੋਸ਼ਨੀ ਆਪਣੇ ਪੂਰੇ ਜ਼ੋਰ ਨਾਲ ਚਮਕ ਰਹੀ ਸੀ। ਸਾਰੇ ਪਿੰਡ ਵਿੱਚ ਇੱਕ ਅਜੀਬ ਸ਼ਾਂਤੀ ਸੀ ਅਤੇ ਉਸ ਸ਼ਾਂਤੀ ਨੂੰ ਤੋੜਿਆ ਦਾਈ ਦੌਲਤਾਂ ਦੇ ਕਦਮਾਂ ਦੀ ਆਵਾਜ਼ ਨੇ। ਉਹ ਭੱਜਦੀ ਹੋਈ ਪਿਤਾ ਕਾਲੂ ਜੀ ਦੇ ਕੋਲ ਗਈ। ਦਾਈ ਦੇ ਚਿਹਰੇ ਉੱਤੇ ਅਜੀਬ ਹੈਰਾਨੀ ਸੀ ਅਤੇ ਥੋੜ੍ਹਾ ਡਰ ਵੀ ਸੀ। ਪਿਤਾ ਕਾਲੂ ਨੇ ਕਿਹਾ, "ਦਾਈ ਦੌਲਾਂ, ਕੀ ਗੱਲ ਹੈ? ਤੁਸੀਂ ਕੁਝ ਉਦਾਸ ਅਤੇ ਡਰੇ ਹੋਏ ਲੱਗ ਰਹੇ ਹੋ।" ਦਾਈ ਦੌਲਤਾਂ ਨੇ ਕਿਹਾ, "ਕਾਲੂ ਜੀ, ਅਜਿਹਾ ਕੁਝ ਨਹੀਂ ਹੈ। ਮੈਂ ਉਦਾਸ ਨਹੀਂ ਹਾਂ। ਮੈਨੂੰ ਖੁਸ਼ੀ ਹੈ ਕਿ ਆਪ ਜੀ ਦੇ ਘਰ ਇੱਕ ਸੁੰਦਰ ਬਾਲਕ ਨੇ ਜਨਮ ਲਿਆ ਹੈ।" ਪਰ ਪਿਤਾ ਕਾਲੂ ਨੇ ਕਿਹਾ, ਪਰ ਪਰ ਕੀ? ਦੌਲਤਾਂ, ਕੀ ਸਭ ਕੁਝ ਠੀਕ ਹੈ?" ਦਾਈ ਨੇ ਕਿਹਾ, "ਹਾਂਜੀ, ਮਾਤਾ ਤ੍ਰਿਪਤਾ ਅਤੇ ਬੱਚਾ ਦੋਵੇਂ ਬਿਲਕੁਲ ਠੀਕ ਹਨ।" ਪਿਤਾ ਕਾਲੂ ਨੇ ਕਿਹਾ, "ਫਿਰ ਤੂੰ ਚਿੰਤਤ ਕਿਉਂ ਲੱਗ ਰਹੀ ਹੈ? ਕੋਈ ਗੱਲ ਹੈ ਤਾਂ ਮੈਨੂੰ ਦੱਸ।" ਦਾਈ ਦੌਲਤਾਂ ਨੇ ਕਿਹਾ, "ਬੱਚੇ ਦੇ ਜਨਮ ਸਮੇਂ ਮੈਂ ਕੁਝ ਅਜਿਹਾ ਦੇਖਿਆ ਜੋ ਪਹਿਲਾਂ ਕਦੇ ਨਹੀਂ ਸੀ ਵੇਖਿਆ।" "ਤੂੰ ਕੀ ਦੇਖਿਆ?" ਪਿਤਾ ਕਾਲੂ ਨੇ ਹੈਰਾਨੀ ਨਾਲ ਪੁੱਛਿਆ। ਦਾਈ ਦੌਲਤਾਂ ਨੇ ਕਿਹਾ, "ਜਦੋਂ ਵੀ ਕੋਈ ਬੱਚਾ ਜਨਮ ਲੈਂਦਾ ਹੈ ਤਾਂ ਉਹ ਰੋਂਦਾ ਹੈ, ਪਰ ਇਹ ਬੱਚਾ ਨਹੀਂ ਰੋਇਆ, ਬਲਕਿ ਇਹ ਸ਼ਾਂਤ ਰਿਹਾ ਅਤੇ ਮੇਰੇ ਵੱਲ ਦੇਖ ਕੇ ਮੁਸਕਰਾਇਆ।" ਪਿਤਾ ਕਾਲੂ ਨੇ ਕਿਹਾ, "ਫਿਰ ਤਾਂ ਬੱਚੇ ਵਿੱਚ ਕੁਝ ਅਜਿਹਾ ਹੈ ਜੋ ਸਮਝ ਵਿੱਚ ਨਹੀਂ ਆ ਰਿਹਾ।" ਦਾਈ ਦੌਲਤਾਂ ਨੇ ਕਿਹਾ, "ਇਸ ਤੋਂ ਵੀ ਵੱਧ ਕੇ ਇੱਕ ਹੋਰ ਗੱਲ ਹੈ ਕਿ ਜਦ ਇਹ ਬੱਚਾ ਜੰਮਿਆ ਤਾਂ ਮੈਂ ਇੱਕ ਚਮਕਦਾਰ ਰੋਸ਼ਨੀ ਦੇਖੀ ਜੋ ਉਸ ਦੇ ਸਿਰ ਦੇ ਆਲੇ-ਦੁਆਲੇ ਇੱਕ ਤਾਰੇ ਦੇ ਵਾਂਗ ਚਮਕ ਰਹੀ ਸੀ।" ਇਹ ਗੱਲ ਸੁਣ ਕੇ ਪਿਤਾ ਕਾਲੂ ਡਰ ਗਏ ਅਤੇ ਉਹ ਭੱਜ ਕੇ ਪੰਡਤ ਹਰਦਿਆਲ ਨੂੰ ਲੈ ਕੇ ਆਏ। ਪੰਡਤ ਹਰਦਿਆਲ ਨੇ ਦਾਈ ਦੌਲਤਾਂ ਨੂੰ ਕਈ ਸਵਾਲ ਕੀਤੇ ਅਤੇ ਫਿਰ ਪੰਡਿਤ ਨੇ ਬੱਚੇ ਵੱਲ ਵੇਖਿਆ ਅਤੇ ਕੁਝ ਸਮਾਂ ਸੋਚਣ ਤੋਂ ਬਾਅਦ ਕਿਹਾ, "ਕਾਲੂ ਜੀ, ਇਹ ਬੱਚਾ ਤੁਹਾਡੇ ਲਈ ਖੁਸ਼ਕਿਸਮਤੀ ਲੈ ਕੇ ਆਵੇਗਾ। ਇਹ ਬੱਚਾ ਵੱਡਾ ਹੋ ਕੇ ਜਾਂ ਤਾਂ ਰਾਜਾ ਬਣੇਗਾ ਜਾਂ ਫਿਰ ਇੱਕ ਗੁਰੂ ਬਣੇਗਾ।" ਉਸ ਸਮੇਂ Guru Nanak Dev Ji ਦੀ ਵੱਡੀ ਭੈਣ ਬੀਬੀ ਨਾਨਕੀ ਜੀ ਵੀ ਉੱਥੇ ਹੀ ਪਿਤਾ ਕਾਲੂ ਜੀ ਦੇ ਕੋਲ ਹੀ ਖੜ੍ਹੇ ਸਨ। ਇਹ ਗੱਲ ਸੁਣ ਕੇ ਬੀਬੀ ਨਾਨਕੀ ਜੀ ਖੁਸ਼ ਹੋਏ ਅਤੇ ਆਖਿਆ, "ਪਿਤਾ ਜੀ, ਮੇਰਾ ਭਰਾ ਰਾਜਾ ਨਹੀਂ ਬਣੇਗਾ।" ਪਿਤਾ ਕਾਲੂ ਨੇ ਕਿਹਾ, "ਨਾਨਕੀ, ਤੂੰ ਆਪਣੇ ਭਰਾ ਨੂੰ ਰਾਜਾ ਬਣਿਆ ਨਹੀਂ ਦੇਖਣਾ ਚਾਹੁੰਦੀ?"
ਬੀਬੀ ਨਾਨਕੀ ਜੀ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਮੈਂ ਉਸ ਨੂੰ ਰਾਜਾ ਬਣਦੇ ਵੇਖਣਾ ਚਾਹੁੰਦੀ ਹਾਂ, ਪਰ ਮੇਰਾ ਮਨ ਕਹਿੰਦਾ ਹੈ ਕਿ ਉਹ ਇੱਕ ਗੁਰੂ ਬਣੇਗਾ ਜੋ ਸਾਰਿਆਂ ਨੂੰ ਪਿਆਰ ਕਰੇਗਾ, ਲੋਕਾਂ ਨੂੰ ਚੰਗੀਆਂ ਗੱਲਾਂ ਸਿਖਾਵੇਗਾ ਅਤੇ ਦੁਨੀਆ ਉਸ ਨੂੰ ਹਮੇਸ਼ਾ ਯਾਦ ਰੱਖੇਗੀ। ਇਹ ਸੁਣ ਕੇ ਪਿਤਾ ਕਾਲੂ, ਪੰਡਿਤ ਹਰਦਿਆਲ ਅਤੇ ਮਾਈ ਦੌਲਤਾਂ ਹੈਰਾਨ ਰਹਿ ਗਏ। ਜਿਵੇਂ ਕਿ ਬੀਬੀ ਨਾਨਕੀ ਜੀ ਨੇ ਆਖਿਆ, ਉਹ ਸੱਚ ਹੋਇਆ। ਗੁਰੂ ਜੀ ਦਾ ਨਾਮ ਉਹਨਾਂ ਦੀ ਵੱਡੀ ਭੈਣ ਨਾਨਕੀ ਦੇ ਨਾਮ ਉੱਤੇ ਨਾਨਕ ਰੱਖਿਆ ਗਿਆ। ਬੀਬੀ ਨਾਨਕੀ ਅਤੇ Guru Nanak Dev Ji ਦੇ ਭੈਣ ਭਰਾ ਦੇ ਪਿਆਰ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ। Guru Nanak Dev Ji ਦੀ ਭੈਣ Bebe Nanaki ਪਹਿਲੀ ਸੀ ਜਿਸ ਨੇ ਗੁਰੂ ਸਾਹਿਬ ਦੇ ਨੂਰ ਨੂੰ ਪਹਿਚਾਣਿਆ। ਉਹ ਸਿਰਫ ਭੈਣ ਨਹੀਂ, ਬਲਕਿ ਉਸ ਨੂੰ ਪਹਿਲੀ ਸਿੱਖ ਹੋਣ ਦਾ ਮਾਣ ਵੀ ਪ੍ਰਾਪਤ ਹੈ। Guru Nanak Dev Ji ਬਚਪਨ ਵਿੱਚ ਕਦੇ ਵੀ ਆਮ ਬੱਚਿਆਂ ਵਾਂਗ ਨਹੀਂ ਰਹੇ। ਉਹ ਰੋਂਦੇ ਨਹੀਂ ਸਨ। ਉਹ ਘੰਟਿਆਂ ਉੱਪਰ ਆਸਮਾਨ ਵੱਲ ਤੱਕਦੇ ਰਹਿੰਦੇ, ਜਿਵੇਂ ਉਹ ਕੁਝ ਵੇਖ ਰਹੇ ਹੋਣ ਜੋ ਹੋਰ ਕਿਸੇ ਨੂੰ ਨਹੀਂ ਦਿਸਦਾ। ਉਹਨਾਂ ਦੇ ਬੁੱਲ੍ਹਾਂ ਉੱਤੇ ਹਮੇਸ਼ਾ ਇੱਕ ਮੁਸਕਾਨ ਰਹਿੰਦੀ। ਜਦੋਂ ਗੁਰੂ ਜੀ ਪੰਜ ਸਾਲ ਦੇ ਹੋਏ ਤਾਂ ਉਹਨਾਂ ਨੂੰ ਪਾਂਧੇ ਦੇ ਕੋਲ ਪੜ੍ਹਨ ਲਈ ਭੇਜਿਆ ਗਿਆ। ਆਪ ਜੀ ਨੇ ਪਾਂਧੇ ਨੂੰ ਅਜਿਹੇ ਸਵਾਲ ਪੁੱਛੇ ਜਿਨ੍ਹਾਂ ਦਾ ਉੱਤਰ ਉਸ ਦੇ ਕੋਲ ਵੀ ਨਹੀਂ ਸੀ। ਗੁਰੂ ਜੀ ਨੇ ਕਿਹਾ, ਸੱਚੀ ਸਿੱਖਿਆ ਉਹ ਹੈ ਜੋ ਮਨ ਨੂੰ ਪਵਿੱਤਰ ਕਰੇ। ਬਚਪਨ ਵਿੱਚ ਉਹ ਕਈ ਵਾਰ ਧਿਆਨ ਵਿੱਚ ਲੀਨ ਰਹਿੰਦੇ ਸਨ। ਕਈ ਵਾਰ ਦੇਖਿਆ ਗਿਆ ਕਿ ਉਹ ਰੋਜ਼ ਸਵੇਰੇ ਨਦੀ ਤੇ ਜਾਂਦੇ ਅਤੇ ਘੰਟਿਆਂ ਬੱਧੀ ਉੱਥੇ ਬੈਠੇ ਰਹਿੰਦੇ। ਵੇਈਂ ਨਦੀ ਵਿੱਚ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਗੁਰੂ ਜੀ ਨੇ ਸੰਸਾਰ ਨੂੰ ਦੱਸਿਆ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਮਨੁੱਖ ਇੱਕੋ ਰੱਬ ਦੀ ਸੰਤਾਨ। ਗੁਰੂ ਸਾਹਿਬ ਨੇ ਸਾਰੀ ਦੁਨੀਆ ਦੀ ਯਾਤਰਾ ਪੈਦਲ ਕੀਤੀ। ਮੱਕਾ ਮਦੀਨਾ, ਹਿਮਾਲਿਆ, ਬੰਗਾਲ, ਦੱਖਣ ਆਦਿ ਵਿੱਚ ਉਹਨਾਂ ਨੇ ਲੋਕਾਂ ਨੂੰ ਇੱਕ ਰੱਬ ਦਾ ਸਿਧਾਂਤ ਸਮਝਾਇਆ। ਗੁਰੂ ਸਾਹਿਬ ਨੇ ਕਿਹਾ, ਰੰਗ, ਜਾਤ ਪਾਤ, ਧਰਮ ਸਭ ਮਨੁੱਖ ਦੇ ਬਣਾਏ ਹੋਏ ਹਨ। ਪਰਮਾਤਮਾ ਇਹ ਸਭ ਕੁਝ ਨਹੀਂ ਦੇਖਦਾ, ਉਹ ਸਿਰਫ ਪਿਆਰ ਵੇਖਦਾ ਹੈ। ਅੱਜ ਵੀ ਗੁਰੂ ਸਾਹਿਬ ਦੇ ਸ਼ਬਦ ਸਾਨੂੰ ਇਹ ਸਿਖਾਉਂਦੇ ਹਨ ਕਿ ਨਾਮ ਜਪਣਾ, ਕਿਰਤ ਕਰਨਾ ਅਤੇ ਵੰਡ ਕੇ ਛਕਣਾ। ਸਤ ਕਰਮ ਕਰੋ ਅਤੇ ਸੱਚ ਬੋਲੋ। ਨਾ ਡਰੋ, ਨਾ ਡਰਾਓ। ਸਭ ਨੂੰ ਪਿਆਰ ਕਰੋ ਅਤੇ ਪਰਮਾਤਮਾ ਨੂੰ ਆਪਣੇ ਅੰਦਰ ਲੱਭੋ। ਗੁਰੂ ਜੀ ਨੇ ਆਖਿਆ, ਰੱਬ ਇੱਕ ਹੈ, ਅਸੀਂ ਸਭ ਉਸ ਦੇ ਬੱਚੇ ਹਾਂ। ਜੇ ਅਸੀਂ ਇੱਕ ਦੂਸਰੇ ਦੇ ਨਾਲ ਪਿਆਰ ਕਰਾਂਗੇ ਤਾਂ ਪਰਮਾਤਮਾ ਵੀ ਸਾਨੂੰ ਪਿਆਰ ਕਰੇਗਾ, ਪਰ ਜੇ ਅਸੀਂ ਆਪਸ ਵਿੱਚ ਵੈਰ ਕਰਾਂਗੇ ਤਾਂ ਪਰਮਾਤਮਾ ਸਾਡੇ ਤੋਂ ਨਾਰਾਜ਼ ਹੋ ਜਾਵੇਗਾ। ਦੋਸਤੋ, ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦੇਣਾ।
ਸਿੱਖੀ ਦੇ ਇਹਨਾਂ ਮੂਲ ਸਿਧਾਂਤਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਆਪ ਜੀ ਦਾ ਸਹਿਯੋਗ ਸਾਡੇ ਲਈ ਮਹੱਤਵਪੂਰਨ ਹੈ। ਗੁਰੂ ਸਾਹਿਬ ਜੀ ਦੀ ਕਿਹੜੀ ਸਾਖੀ ਤੁਸੀਂ ਸਾਡੀ ਅਗਲੀ ਵੀਡੀਓ ਵਿੱਚ ਦੇਖਣਾ ਚਾਹੁੰਦੇ ਹੋ? ਕਿਰਪਾ ਕਰਕੇ ਸਾਨੂੰ ਕਮੈਂਟ ਬਾਕਸ ਵਿੱਚ ਦੱਸੋ। ਵੀਡੀਓ ਵੇਖਣ ਲਈ ਧੰਨਵਾਦ। ਵਾਹਿਗੁਰੂ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।